ਯੂਐਨ ਜਮਹੂਰੀਅਤ ਦਿਵਸ ਰੱਖ ਕੇ ਜਮਹੂਰੀਅਤ ਦਿਨ ਮਨਾ ਰਿਹਾ ਹੈ ਤੇ ਸਾਡੀ ਪਾਰਟੀ 15 ਤਰੀਕ ਨੂੰ ਦਰਬਾਰ ਸਾਹਿਬ ਦੇ ਅੱਗੇ ਇੱਕ ਵੱਡੀ ਕਾਨਫਰੰਸ ਕਰ ਰਹੀ ਹੈ ਕਿ ਸਾਡੀ ਸਿੱਖਾਂ ਦੀ ਜਿਹੜੀ ਜਮਹੂਰੀਅਤ ਹੈ, ਜਿਹੜਾ ਅੰਗਰੇਜ਼ਾਂ ਨੇ ਬਿੱਲ ਪਾਸ ਕੀਤਾ ਸੀ 1925 ਦੇ ਵਿੱਚ ਤੇ ਸਾਡੀ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਸਥਾਪਿਤ ਹੋਈ ਸੀਗੀ, ਜਦ ਕਿ ਏਸ਼ੀਆ ਦੇ ਵਿੱਚ 1925 ਦੇ ਵਿੱਚ ਕੋਈ ਵੀ ਪਾਰਲੀਮੈਂਟ ਹੈ ਨਹੀਂ ਸੀ, ਕੋਈ ਜਮਹੂਰੀਅਤ ਨਹੀਂ ਸੀ। ਤੇ ਵੱਡੀ ਗੱਲ ਇਹ ਸੀ ਕਿ ਸਿੱਖ ਰਸਮ ਦੇ ਮੁਤਾਬਕ ਵੋਟ ਬੀਬੀਆਂ ਨੂੰ ਵੀ ਬਰਾਬਰਤਾ ਦੇ ਕੇ ਦਿੱਤਾ ਗਿਆ ਸੀ ਹੱਕ, ਜਦ ਕਿ ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ ਬੀਬੀਆਂ ਵੋਟ ਦੇ ਲਈ ਜਦੋਜਹਿਦ ਕਰ ਰਹੀਆਂ ਸੀ ਤੇ ਬਾਜ਼ਾਰਾਂ 'ਚ ਜਾ ਕੇ ਸ਼ੀਸ਼ੇ ਤੋੜਦੀਆਂ ਸੀਗੀਆਂ ਤੇ ਜਿੰਨੇ ਵੀ ਲੈਟਰ ਬਾਕਸ ਹੁੰਦੇ ਸੀ ਉਹਨਾਂ ਦੇ ਵਿੱਚ ਪਟਾਕੇ ਪਾ ਕੇ, ਬੰਬ ਪਾ ਕੇ ਉਹ ਦਿਖਾਉਂਦੀਆਂ ਸੀ ਕਿ ਬੀਬੀਆਂ ਨੂੰ ਜਮਹੂਰੀਅਤ ਹੱਕ ਕਿਉਂ ਨਹੀਂ ਮਿਲਿਆ, ਉਹ ਵੋਟਾਂ ਕਿਉਂ ਨਹੀਂ ਪਾ ਸਕੀਆਂ। ਪਰ ਆਪਣੀ ਐਸਜੀਪੀਸੀ ਇੰਨੀ ਐਡਵਾਂਸ ਸੀਗੀ ਕਿ ਸਾਨੂੰ ਬੀਬੀਆਂ ਨੂੰ ਵੀ ਬਰਾਬਰ ਦੇ ਹੱਕ ਦਿੱਤੇ ਗਏ ਸੀਗੇ। ਹੁਣ ਪਿਛਲੇ 11 ਸਾਲ ਤੋਂ ਗੌਰਮੈਂਟ ਆਫ ਇੰਡੀਆ, ਜਿਹਦਾ ਰਿਸਪੌਂਸਿਬਿਲਿਟੀ, ਜ਼ਿੰਮੇਵਾਰੀ ਹੈ ਇਹ ਇਲੈਕਸ਼ਨ ਕਰਾਉਣ ਦੀ, ਉਹ ਅਜੇ ਇਲੈਕਸ਼ਨ ਨਹੀਂ ਕਰਾ ਰਹੀ ਹੈਗੀ। ਇਸ ਕਰਕੇ ਅਸੀਂ ਸਿੱਖ ਤੜਫੇ ਹੋਏ ਹਾਂ ਕਿ ਜਦੋਂ ਸਾਨੂੰ ਨਹਿਰੂ ਨੇ ਕਿਹਾ ਸੀਗਾ ਕਿ ਤੁਹਾਨੂੰ ਸਾਰਾ ਕੁਝ ਮਿਲ ਜੂਗਾ ਜੇ ਤੁਸੀਂ ਸਿੱਖ ਸਾਡੇ ਕਾਂਗਰਸ ਤੇ ਹਿੰਦੂਤਵ ਨਾਲ ਚੱਲੋਗੇ, ਤੁਹਾਨੂੰ ਇੱਕ ਇਹੋ ਜਿਹਾ ਅਸੀਂ ਕਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਇਹ ਸਾਡੇ ਨਾਲ ਨਹਿਰੂ ਨੇ ਵਾਅਦਾ ਕੀਤਾ ਸੀਗਾ। ਦੂਸਰੀ ਗੱਲ ਹੈ ਕਿ ਮਹਾਤਮਾ ਗਾਂਧੀ ਨੇ ਸਿੱਖ ਜਿਹੜੇ ਹੱਕ ਮੰਗ ਰਹੇ ਸੀਗੇ, ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਜਿਹੜੇ ਗੁਰਦੁਆਰੇ ਦਾ ਹੱਕ ਮੰਗ ਰਹੇ ਹੋ ਕਿ ਤੁਹਾਡੀ ਕਮੇਟੀ ਬਣੇ, ਤੁਹਾਡੀ ਪਾਰਲੀਮੈਂਟ ਬਣੇ, ਅਜੇ ਤੁਸੀਂ ਆਪਣਾ ਜਿਹੜੇ ਯੂਐਨ ਮਨਾ ਰਹੀ ਹੈ ਤੇ ਸਾਡੀ ਪਾਰਟੀ ਇੱਥੇ ਦਰਬਾਰ ਸਾਹਿਬ ਦੇ ਅੱਗੇ ਇੱਕ ਬਹੁਤ ਵੱਡਾ ਮੁਜ਼ਾਹਰਾ ਕਰ ਰਹੀ ਹੈ ਕਿ ਜਿਹੜੀ ਸਾਨੂੰ ਸਿੱਖਾਂ ਨੂੰ ਜਮਹੂਰੀਅਤ 1925 ਦੇ ਵਿੱਚ ਮਿਲੀ ਸੀ, ਸਾਡੀ SGPC ਬਣੀ ਸੀਗੀ, ਇੰਨੀਆਂ ਕੁਰਬਾਨੀਆਂ ਤੋਂ ਬਾਅਦ ਮਹੰਤਾਂ ਤੋਂ ਗੁਰਦੁਆਰੇ ਛੁਡਾਏ ਗਏ ਸੀ।
ਬੰਦ ਕਰ ਦਿਓ ਯਾਰ ਤੁਸੀਂ।
ਤੇ ਉਹਨਾਂ ਨੇ ਮਾਸਟਰ ਜੀ ਨੂੰ ਕਿਹਾ ਸੀਗਾ ਕਿ ਮਾਸਟਰ ਜੀ, ਹੁਣ ਮੁਸਲਮਾਨ, ਹਿੰਦੂ, ਸਿੱਖ ਇਹ ਮੰਗ ਰਹੇ ਆ ਆਪਣੀ ਆਪਣੀ ਥਾਂ ਜਦੋਂ ਅੰਗਰੇਜ਼ ਚਲੇ ਜਾਊਗਾ, ਪਰ ਅਸੀਂ ਅਜੇ ਸਿੱਖ ਅੰਗਰੇਜ਼ਾਂ ਕੋਲੇ ਨਹੀਂ ਪਹੁੰਚੇ ਕਿ ਸਾਨੂੰ ਆਪਣਾ ਹੱਕ ਅਲੱਗਾ ਮੁਲਕ ਦਾ ਚਾਹੀਦਾ। ਤੇ ਮਾਸਟਰ ਜੀ ਤੋਂ ਮੇਰੇ ਬਜ਼ੁਰਗ ਛੋਟੇ ਸੀਗੇ, ਉਹਨਾਂ ਦੀ ਪਾਰਟੀ ਦੇ ਸੀਗੇ, ਉਹਨਾਂ ਦੀ ਬਹੁਤ ਇੱਜ਼ਤ ਕਰਦੇ ਸੀ। ਉਹ ਮਾਸਟਰ ਜੀ ਕਹਿੰਦੇ, ਜੋਗਿੰਦਰ ਸਿੰਘ, ਤੈਨੂੰ ਨਹੀਂ ਪਤਾ, ਆਪਾਂ ਪਹਿਲਾਂ ਅੰਗਰੇਜ਼ਾਂ ਨੂੰ ਕੱਢ ਲਈਏ, ਫਿਰ ਸਾਡਾ ਵੱਡਾ ਭਰਾ ਹਿੰਦੂ ਸਾਨੂੰ ਸਾਰੇ ਹੱਕ ਦੇ ਦੂਗਾ। ਤੇ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਕਿਹਾ, ਮਾਸਟਰ ਜੀ, ਜਦੋਂ ਪਿਓ ਮਰ ਜੇ ਤੇ ਵੱਡਾ ਭਰਾ ਛੋਟੇ ਭਰਾ ਨੂੰ ਸਾਰੇ ਹੱਕ ਦੇ ਦਿੰਦਾ? ਫਿਰ ਮਾਸਟਰ ਜੀ ਚੁੱਪ ਕਰ ਗਏ, ਉਹਨਾਂ ਦੇ ਕੋਲੇ ਕੋਈ ਜਵਾਬ ਨਹੀਂ ਸੀ। ਇਸ ਕਰਕੇ ਜਦੋਂ ਮੁਸਲਮਾਨ ਵੀ ਤਿਆਰ ਹੋਏ ਹੋਏ ਸੀ, ਹਿੰਦੂ ਵੀ ਤਿਆਰ ਹੋਏ ਹੋਏ ਸੀਗੇ, 1946 ਦੇ ਵਿੱਚ ਫਿਰ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਇੱਕ ਮਤਾ ਪਾਇਆ ਸਰਬਸੰਮਤੀ ਦੇ ਨਾਲ। ਬਲਵੰਤ ਸਿੰਘ ਕੁੱਕੜ ਸੀਗੇ SGPC ਦੇ ਮੈਂਬਰ, ਜਿਨ੍ਹਾਂ ਨੇ ਮਤਾ ਲਿਆਂਦਾ। ਉਹਨਾਂ ਨੇ ਫਿਰ ਸਰਬਸੰਮਤੀ ਦੇ ਨਾਲ ਮਤਾ ਪਾਸ ਕੀਤਾ ਕਿ ਸਿੱਖਾਂ ਨੂੰ ਖਾਲਿਸਤਾਨ ਚਾਹੀਦਾ ਹੈ। ਹੁਣ ਇਹ 1946 ਚ ਮਤਾ ਪਾਸ ਕੀਤਾ ਗਿਆ, ਪਰ ਤੁਸੀਂ ਸਾਰੇ ਸਿਆਣੇ ਹੋ, ਜਦੋਂ ਗੱਡੀ ਪਲੇਟਫਾਰਮ ਤੇ ਆ ਜੇ, ਉਦੋਂ ਆਪਾਂ ਸਟੇਸ਼ਨ ਮਾਸਟਰ ਤੋਂ ਟਿਕਟ ਮੰਗੀਏ, ਇਹ ਤਾਂ ਕਦੇ ਮਿਲ ਜਾਂਦੀ ਹੈ, ਨਹੀਂ ਤਾਂ ਸਟੇਸ਼ਨ ਮਾਸਟਰ ਕਹਿੰਦਾ, ਸੌਰੀ ਜੀ, ਸਾਰੀਆਂ ਸੀਟਾਂ ਤਾਂ ਖਤਮ ਹੈ। ਸੋ ਮੇਰਾ ਮਤਲਬ ਇਹ ਸਿੱਖ ਸਿਆਸਤ ਨੇ ਉਦੋਂ ਵੀ ਹੁਣ ਵੀ ਗਲਤੀ ਕੀਤੀ ਹੈ, ਕਿਉਂ ਕਰਕੇ ਜਿਹਦੇ ਕਬਜ਼ੇ ਦੇ ਵਿੱਚ SGPC ਆ 11 ਸਾਲ ਤੋਂ ਹੈ, ਉਹਨਾਂ ਨੇ ਇੱਕ ਵਾਰੀ ਵੀ ਨਹੀਂ ਕਿਹਾ ਕਿ ਸਾਡੀ ਟਰਮ ਖਤਮ ਹੋ ਗਈ ਹੈ, ਤੇ ਕਿਉਂ ਕਰਕੇ ਇਹਨਾਂ ਨੂੰ ਹਿੰਦੁਤਵਾ ਮੋਦੀ ਕਾਂਗਰਸ ਨੇ ਮਹੰਤ ਬਣਾ ਦਿੱਤਾ ਹੈ, ਇਹ ਹੁਣ ਇਸ ਦੀ ਪਕੜ ਨਹੀਂ ਛੱਡਦੇ ਤੇ ਇਲੈਕਸ਼ਨ ਨਹੀਂ ਹੋਣ ਦਿੰਦੇ। ਸੋ ਇਹ ਸਾਰੀ ਚੀਜ਼ ਹੈ ਕਿ ਜਿਵੇਂ ਝੱਬਰ ਸਾਹਿਬ ਨੇ ਕਿਹਾ ਸੀਗਾ ਕਿ ਸਾਨੂੰ ਹਿੰਦੂ ਹੱਕ ਦੇ ਦੂਗਾ, ਉਹੀ ਗੱਲ ਹੈ ਕਿ ਅੱਜ BJP RSS ਦੀ ਕੱਟੜਵਾਦੀ ਹਿੰਦੁਤਵਾ ਸਰਕਾਰ ਹੈ, ਜਿਹੜਾ ਸਿੱਖਾਂ ਦਾ ਜਮਹੂਰੀਅਤ ਨੂੰ ਉਸ ਨੇ ਬੰਦ ਕਰ ਦਿੱਤਾ ਹੈਗਾ। ਪਾਰਲੀਮੈਂਟ ਦੇ